ਪੰਜਾਬ ਦੇ ਵਿੱਚ ਕੀ ਪੰਜਾਬ ਸਰਕਾਰ ਬਨਾਮ ਸਪੀਕਰ ਸਾਹਿਬ ਹੋ ਗਈ ਹੈ? ਕੀ ਪੰਜਾਬ ਸਰਕਾਰ ਦੀ ਮੁੱਖ ਧਿਰ ਤੇ ਵਿਧਾਨ ਸਭਾ ਦੇ ਮੁਖੀ ਵਿਚਾਲੇ ਕੋਈ ਰੱਸਾਕਸੀ ਸ਼ੁਰੂ ਹੋ ਗਈ ਹੈ? ਵੈਸੇ ਰੱਸਾਕਸੀ ਤਾਂ ਪੁਰਾਣੀ ਚਰਚਾ ਵੀ ਹੈ ਕਿ ਪੰਜਾਬ 'ਚ ਇੱਕ ਮੁੱਖ ਮੰਤਰੀ ਨੇ ਤੇ ਇੱਧਰ ਸਪੀਕਰ ਸਾਹਿਬ ਨੇ ਜਾਂ ਕੁਝ ਮੰਤਰੀ ਨੇ, ਤੇ ਸਪੀਕਰ ਸਾਹਿਬ ਤੋਂ ਲੈ ਕੇ ਕਹਿੰਦੇ ਮੰਤਰੀਆਂ ਤੱਕ ਕਈਆਂ ਦੇ ਨਾਮ ਚੱਲੀ ਜਾਂਦੇ ਕਿ ਮੁੱਖ ਮੰਤਰੀ ਥਾਂ ਲੈਣ ਨੂੰ ਫਿਰਦੇ ਆ। ਪਰ ਇੱਕ ਤਾਜ਼ੀ ਘਟਨਾ, ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਪੰਜਾਬ 'ਚ ਜ਼ਹਿਰੀਲੀ ਦਵਾਈਆਂ ਦਾ ਛਿੜਕਾਅ ਜਿਹੜਾ ਅਸੀਂ ਕੀਟਨਾਸ਼ਕ ਕੀੜੇਮਾਰ ਦਵਾਈਆਂ ਦਾ ਛਿੜਕਾਅ ਜਿਹੜਾ ਅਸੀਂ ਖੇਤੀਬਾੜੀ ਲਈ ਕਰਦੇ ਹਾਂ, ਫਸਲਾਂ 'ਤੇ ਕਰਦੇ ਹਾਂ, ਉਹਨਾਂ ਦੀ ਰੋਕਥਾਮ ਲਈ ਉਹਨਾਂ ਦੀ ਕਿਵੇਂ ਮਾਤਰਾ ਘਟਾਈ ਜਾਵੇ, ਕਿਵੇਂ ਉਹਦੀ ਵਰਤੋਂ ਘਟਾਈ ਜਾਵੇ ਤਾਂ ਕਿ ਸਾਡੇ ਖਾਣ ਪੀਣ ਵਾਲੀਆਂ ਚੀਜ਼ਾਂ ਜ਼ਹਿਰ ਨਾ ਆਵੇ, ਉਹਨੂੰ ਲੈ ਕੇ ਇੱਕ ਚਰਚਾ ਕਰਾਈ ਗਈ। ਇੱਕ ਵਰਕਸ਼ਾਪ, ਇੱਕ ਸੈਮੀਨਾਰ, ਇੱਕ ਖੁੱਲ੍ਹੀ ਚਰਚਾ ਰੱਖੀ ਗਈ, ਜਿਹਦੇ ਵਿੱਚ ਬਕਾਇਦਾ ਤੌਰ 'ਤੇ ਸਪੀਕਰ ਸਾਹਿਬ ਦੀ ਅਗਵਾਈ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਹਾਜ਼ਰ ਹੋਏ, ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਵੀ ਹਾਜ਼ਰ ਹੋਏ, ਅਮਲਾ ਫਾਲਾ ਵੀ ਸੀ, ਅਫਸਰ ਅਧਿਕਾਰੀ ਵੀ ਸੀ, ਇਸ ਵਿਸ਼ਿਆਂ ਦੇ ਮਾਹਰ ਵੀ ਸੀ। ਤੇ ਚਰਚਾ ਹੋਈ, ਬੜੀ ਗਹਿਰ ਗੰਭੀਰ ਚਰਚਾ ਹੋਈ ਕਹਿੰਦੇ। ਪਰ ਇਹ ਕੋਈ ਪਹਿਲਾ ਮੌਕਾ ਨਹੀਂ ਹੈ। ਕੁਲਤਾਰ ਸੰਧਵਾਂ ਹੋਰਾਂ ਵੱਲੋਂ ਬਤੌਰ ਸਪੀਕਰ ਪਾਣੀਆਂ ਦੇ ਮਸਲਿਆਂ ਤੇ ਚਰਚਾ, ਪਰਾਲੀ ਤੇ ਚਰਚਾ, ਕਿਸਾਨਾਂ ਨੂੰ ਉਤਸ਼ਾਹਤ, ਕਿਉਂਕਿ ਉਹ ਪਹਿਲਾਂ ਤੋਂ ਅਜਿਹੀਆਂ ਸੰਸਥਾਵਾਂ ਦੇ ਹਵਾਲੇ ਨਾਲ ਕੰਮ ਕਰਦੇ ਆ ਰਹੇ ਸੀ। ਹਾਂ, ਜੋ ਭੂਮਿਕਾ ਦੀ ਉਹਨਾਂ ਤੋਂ ਆਸ ਸੀ ਉਨੀ ਤਾਂ ਨਹੀਂ ਨਿਭਾਈ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਆਪਣੀ ਇਹ ਪ੍ਰਕਿਰਿਆ ਦਿਖਾਉਂਦੇ ਨਜ਼ਰ ਆਉਂਦੇ ਸੀ ਕਿ ਹਾਂ, ਮੈਂ ਕੁਝ ਕਰਨਾ ਚਾਹੁੰਦਾ। ਹੁਣ ਉਸੇ ਪ੍ਰਕਿਰਿਆ 'ਚ, ਉਸੇ ਲੜੀ ਦੇ ਵਿੱਚ ਇਹ ਵਰਕਸ਼ਾਪ, ਇਹ ਸੈਮੀਨਾਰ ਸੀ। ਸੈਮੀਨਾਰ ਹੋ ਗਿਆ, ਬਹੁਤ ਵਧੀਆ ਰਿਹਾ, ਵਧਾਈਆਂ ਦਿੱਤੀਆਂ ਸਾਰਿਆਂ ਨੇ ਕਿ ਸਪੀਕਰ ਸਾਹਿਬ ਚੰਗਾ ਉਦਮ ਹੈ ਤੁਹਾਡਾ। ਪਬਲਿਕ ਰਿਲੇਸ਼ਨ ਡਿਪਾਰਟਮੈਂਟ ਨੇ ਪ੍ਰੈਸ ਨੋਟ ਤਿਆਰ ਕਰਤਾ। ਪ੍ਰੈਸ ਨੋਟ ਤਿਆਰ ਹੋ ਕੇ ਪੰਜਾਬ ਭਰ ਦੇ ਮੀਡੀਆ ਦੇ ਵੱਖ-ਵੱਖ ਅਦਾਰਿਆਂ ਨੂੰ ਚਲਾ ਗਿਆ, ਅਖਬਾਰਾਂ ਨੂੰ ਵੀ ਚਲਾ ਗਿਆ, ਟੀਵੀ ਵਾਲਿਆਂ ਨੂੰ ਵੀ ਚਲਾ ਗਿਆ, ਸੋਸ਼ਲ ਮੀਡੀਆ ਨੂੰ ਵੀ ਚਲਾ ਗਿਆ, ਵੈਬਸਾਈਟ ਵਾਲਿਆਂ ਨੂੰ ਵੀ ਚਲਾ ਗਿਆ, ਸਾਰੇ ਪਾਸੇ ਚਲਾ ਗਿਆ। ਇਹ ਤੋਂ ਪਹਿਲਾਂ ਕਿ ਉਹ ਪਬਲਿਸ਼ ਹੁੰਦਾ, ਪੀਆਰਓ ਵਿਭਾਗ ਸਰਕਾਰ ਦੇ ਲੋਕ ਸੰਪਰਕ ਵਿਭਾਗ ਦੇ ਸੁਨੇਹੇ ਅੱਪੜਨੇ ਸ਼ੁਰੂ ਹੋ ਗਏ ਮੀਡੀਆ ਅਦਾਰਿਆਂ ਨੂੰ ਕਿ ਕਿਰਪਾ ਕਰਕੇ ਲਾਇਓ ਨਾ ਜੀ, ਇਹਨੂੰ ਰੋਕ ਲਿਓ ਜੀ, ਸੋਧਿਆ ਹੋਇਆ ਭੇਜ ਰਹੇ ਆ, ਸੋਧ ਕੇ ਆਊਗਾ ਜੀ, ਅਪਗ੍ਰੇਡ ਹੋ ਕੇ ਆਊਗਾ ਜੀ, ਉਹ ਵਰਤਿਓ, ਇਹ ਨਹੀਂ ਵਰਤਣਾ। ਤੇ ਉਹਨਾਂ ਦੇ ਉੱਪਰ ਵਾਲੇ ਆਕਿਆਂ ਨੂੰ ਸਹੀ ਸੁਨੇਹਾ ਚਲਾ ਗਿਆ ਕਿ ਜੀ ਇਹ ਖਬਰ ਲੱਗਣੀ ਨਹੀਂ ਚਾਹੀਦੀ। ਭਾਈ ਇਸ ਗੱਲ ਤੋਂ ਵੀ ਡਰ ਹੈ ਕੀ ਮਾਮਲਾ ਇੱਥੇ ਤੱਕ ਸੀ ਕਿ ਖਬਰ ਨਹੀਂ ਲੱਗਣੀ ਚਾਹੀਦੀ ਹੈ। ਵਿਰੋਧੀਆਂ ਦਾ ਸੁਣਿਆ ਕਿ ਹਾਂ, ਖਹਿਰੇ ਦੀ ਪ੍ਰੈਸ ਕਾਨਫਰੰਸ ਰੋਕ ਲਓ, ਖਹਿਰੇ ਦੀ ਖਬਰ ਨਾ ਲੱਗਣ ਦਿਓ, ਪਰ ਆ ਹੁਣ ਆਪਣੇ ਘਰੇ ਹੀ, ਉਹ ਵੀ ਪੰਜਾਬ ਵਿਧਾਨ ਸਭਾ ਦੇ ਸਪੀਕਰ। ਹੁਣ ਇਹ ਤੋਂ ਅਗਲਾ ਪੜਾਅ, ਕਹਿੰਦੇ ਜੀ ਦਿੱਲੀ ਦੇ ਵਿੱਚ ਦੋ ਜੂਨ ਨੂੰ ਅਰਵਿੰਦ ਕੇਜਰੀਵਾਲ ਨੇ ਸਰੈਂਡਰ ਕਰਨਾ ਸੀ। ਪਾਰਟੀ ਦਫ਼ਤਰ 'ਚ ਇੱਕ ਬੈਠਕ ਹੋਈ, ਉਸ ਬੈਠਕ 'ਚ ਮੁੱਖ ਮੰਤਰੀ Bhagwant Mann ਵੀ ਹਾਜ਼ਰ ਸੀ, ਸਪੀਕਰ ਸਾਹਿਬ ਵੀ ਹਾਜ਼ਰ ਸੀ, ਪੰਜਾਬ ਦੇ ਕਈ ਮੰਤਰੀ ਵੀ ਹਾਜ਼ਰ ਸੀ। ਮੁੱਖ ਮੰਤਰੀ ਪੰਜਾਬ ਦੇ ਉਸ ਦਫ਼ਤਰ 'ਚੋਂ ਨਿਕਲਣ ਤੋਂ ਬਾਅਦ ਆਪਣੇ ਰਾਹ ਪੈ ਗਏ ਤੇ ਇੱਧਰ ਇਹ ਮੰਦਰ ਜਾਣਾ ਜੀ, ਫਿਰ ਉਹ ਮਹਾਤਮਾ ਗਾਂਧੀ ਸਮਾਧ ਤੇ ਜਾਣਾ ਜੀ, ਫਿਰ ਜੇਲ੍ਹ ਜਾਣਾ। ਪਰ ਉਹ ਸਭ ਦੇ ਦੌਰਾਨ ਉਹਦੇ ਫੋਟੋ ਫਰੇਮ ਦੇ ਵਿੱਚ ਕੇਜਰੀਵਾਲ ਦੇ ਮਗਰ ਕੁਲਤਾਰ ਸੰਧਵਾਂ ਵੀ ਦਿਖਦੇ ਆ, ਹਰਪਾਲ ਚੀਮਾ ਵੀ ਦਿਖਦੇ ਆ, ਹਰਜੋਤ ਬੈਂਸ ਵੀ ਦਿਖਦੇ ਆ। ਕੀ ਉਸ ਫੋਟੋ ਨੇ ਕੁਝ ਸੁਨੇਹਾ ਦਿੱਤਾ ਜਾਂ ਜਿਹੜੀਆਂ ਚਰਚਾਵਾਂ ਪਹਿਲਾਂ ਚੱਲਦੀਆਂ ਸੀ ਉਹਨਾਂ ਚਰਚਾਵਾਂ ਨੇ ਬਲ ਦਿੱਤਾ? ਕੀ ਇਹ ਸਿਰਫ ਖਬਰ ਰਕਾ ਕੇ ਮਸਲਾ ਖਤਮ ਹੋ ਗਿਆ? ਨਹੀਂ ਜਨਾਬ, ਕਹਿੰਦੇ ਤਾਂ ਇਹ ਵੀ ਨੇ ਕਿ ਕੁਲਤਾਰ ਸੰਧਵਾਂ ਹੋਰਾਂ ਕੋਲ ਵੀ ਸੁਨੇਹਾ ਅੱਪੜਿਆ ਕਿ ਆਪਣੀਆਂ ਇਹ ਗਤੀਵਿਧੀਆਂ ਨੂੰ ਘਟਾਓ, ਪੈਰਲਲ ਸਰਕਾਰ ਨਾ ਚਲਾਓ। ਕੀ ਸੱਚਮੁੱਚ ਕੁਲਤਾਰ ਸੰਧਵਾਂ ਪੰਜਾਬ ਦੇ ਵਿੱਚ ਬਰਾਬਰ ਸਰਕਾਰ ਚਲਾ ਰਹੇ ਨੇ? ਕੀ ਪੰਜਾਬ ਦੀ ਮੌਜੂਦਾ ਚੱਲ ਰਹੀ ਸਰਕਾਰ ਨੂੰ ਕੁਲਤਾਰ ਸੰਧਵਾਂ ਤੋਂ ਖਤਰਾ ਮਹਿਸੂਸ ਹੋਣ ਲੱਗਾ? ਕੀ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਸਰਕਾਰ ਸਾਡੀ ਸਰਕਾਰ ਦੀ ਕੁਰਸੀ ਡਾਮਾਡੋਲ ਕਰ ਦੂਗੀ, ਸਾਡਾ ਤਖਤ ਹਿਲਾ ਦੂਗੀ? ਜਾਂ ਅੱਜ ਦੀ ਤਰੀਕ 'ਚ ਵੀ ਪੰਜਾਬ 'ਚ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਸਰਕਾਰਾਂ ਚੱਲਣ ਲੱਗ ਪਈਆਂ? ਇੱਕ ਸਰਕਾਰ ਉਹ ਜਿਹੜੀ ਲੋਕਾਂ ਨੇ ਚੁਣੀ, ਬਾਨਵੇਂ ਐਮ ਐਲ ਏ ਚੁਣੇ, ਉਹਨਾਂ 'ਚੋਂ ਇੱਕ ਸਪੀਕਰ ਬਣੇ, ਇੱਕ ਮੁੱਖ ਮੰਤਰੀ ਬਣੇ, ਕੁਝ ਮੰਤਰੀ ਬਣੇ ਤੇ ਮੁੱਖ ਮੰਤਰੀ ਲੀਡ ਦੇ ਨਾਤੇ Bhagwant Mann ਹੋਰੀ ਅਗਵਾਈ ਕਰ ਰਿਹਾ ਉਸ ਸਰਕਾਰ ਦੀ। ਤੇ ਦੂਸਰੀ ਸਰਕਾਰ ਉਹ ਜਿਹੜੀ ਕਹਿੰਦੇ ਦਿੱਲੀ ਵਾਲਿਆਂ ਦੀ ਇੱਥੇ ਬੈਠੀ ਆ, ਐਮ ਐਲ ਏ ਤੇ ਵੀ ਬੰਦਾ ਬੈਠਾ, ਵਿਭਾਗਾਂ ਦੇ ਉੱਤੇ ਵੀ ਬੰਦਾ ਬੈਠਾ, ਮੰਤਰੀਆਂ ਦੇ ਸਿਰਾਂ ਤੇ ਵੀ ਬੰਦਾ ਬੈਠਾ, ਸਰਕਾਰੀ ਦਫ਼ਤਰਾਂ 'ਚ ਵੀ ਬੰਦੇ ਬੈਠੇ, ਉਹਨਾਂ ਤੋਂ ਸਾਰਾ ਕੁਝ ਪੁਣ ਛਣ ਕੇ ਜਾਂਦਾ ਤਾਂ ਸਾਰਾ ਕੁਝ ਬਾਹਰ ਆਉਂਦਾ। ਸੋ ਉਹ ਇੱਕ ਉਹ ਟੀਮ ਹੈ, ਉਹ ਸੈਕਟਰੀਏਟ ਅੱਠ ਮੰਜ਼ਲ, ਪੰਜਵਾਂ ਪੰਜ ਨੰਬਰ ਕਮਰਾ, ਸਾਰਾ ਕੁਝ ਉਵੇਂ ਹੀ ਚੱਲ ਰਿਹਾ। ਪਬਲਿਕੇਸ਼ਨ ਡਿਪਾਰਟਮੈਂਟ ਵੱਖਰਾ, ਮਾਨ ਸਾਹਿਬ ਦੀ ਕੋਠੀ ਦੇ ਮਾਨ ਸਾਹਿਬ ਨੇ ਤਾਂ ਕੋਠੀ ਲੈ ਲਈ ਕਿਰਾਏ ਤੇ ਜਲੰਧਰ 'ਚ, ਪਰ ਇੱਕ ਕੋਠੀ ਸੰਗਰੂਰ 'ਚ ਵੀ ਕਿਰਾਏ ਤੇ ਆ। ਪਰ ਚਾਰ ਕੋਠੀਆਂ ਮੁੱਖ ਮੰਤਰੀ ਸਾਹਿਬ ਦੇ ਨਾਂ ਦੇ ਉੱਤੇ ਸਰਕਾਰੀ ਵੀ ਨੇ। ਉਹ ਤੋਂ ਬਿਨਾਂ ਇਸੇ ਸਰਕਾਰ ਦੇ ਨਾਂ ਦੇ ਉੱਤੇ ਦਿੱਲੀ ਵਾਲੇ ਨੇ ਰਹਿਣਾ, ਉਹਨੇ ਰਹਿਣਾ, ਉਨਤਾਲੀ ਸੈਕਟਰ 'ਚ ਖਾਸਾ ਕੁਛ ਹੈ, ਗੈਸਟ ਹਾਊਸਾਂ 'ਚ ਖਾਸਾ, ਮਤਲਬ ਵੈਸੇ ਮੁੱਖ ਮੰਤਰੀ ਸਾਹਿਬ ਨੇ ਜੇ ਪੰਜਾਬ 'ਚ ਨਿਕਲਣਾ ਹੋਵੇ ਤਾਂ ਸਰਕਾਰੀ ਗੈਸਟ ਹਾਊਸ ਨੇ, ਸਰਕਾਰੀ ਹਾਲ ਨੇ, ਯੂਨੀਵਰਸਿਟੀਆਂ, ਕਾਲਜ ਨੇ, ਕਿਤੇ ਵੀ ਬੈਠ ਕੇ ਮੀਟਿੰਗ ਕਰ ਲਓ, ਡੀਸੀ ਦਫ਼ਤਰ ਨੇ, ਸਾਰਾ ਕੁਝ ਨੇ। ਸੋ ਇਹ ਕੋਠੀਆਂ, ਕਿਰਾਇਆ ਭਾੜਾ ਸਾਰਾ ਕੁਝ ਇੱਕ ਸੌ ਇਕੱਤੀ ਮਰਲਿਆਂ ਦੀ, ਮਤਲਬ ਲਗਭਗ ਸਾਢੇ ਛੇ ਕਨਾਲ, ਕਿੱਲੇ ਨੂੰ ਜਾ ਢੁਕਿਆ, ਨੇੜੇ ਤੇੜੇ ਪਹੁੰਚ ਗਿਆ। ਸੋ ਪਰ ਇੱਧਰ ਕੀ ਇਹ ਇੱਕ ਸਰਕਾਰ ਉਹ ਜਿਹੜੀ ਮੁੱਖ ਮੰਤਰੀ Bhagwant Mann ਚਲਾ ਰਹੇ ਨੇ, ਦੂਜੀ ਸਰਕਾਰ ਉਹ ਜਿਹੜੇ ਦਿੱਲੀ ਵਾਲੇ ਇੱਥੇ ਬੈਠੇ ਨੇ, ਸੰਦੀਪ ਪਾਠਕ ਅੱਡ ਬੈਠਕਾਂ ਕਰਦਾ, ਰਾਘਵ ਚੱਢਾ ਅੱਡ ਕਰਦਾ, ਮੁੱਖ ਮੰਤਰੀ ਸਾਹਿਬ ਅੱਡ ਕਰਦੇ ਨੇ। ਇਹ ਸਮੀਖਿਆ ਹੋ ਰਹੀ ਹੈ ਜੀ ਲੋਕ ਸਭਾ ਚੋਣਾਂ ਦੀ ਹਾਰ ਦੀ। ਤੇ ਤੀਜਾ ਹੁਣ ਉਹਨਾਂ ਨੂੰ ਇਹ ਲੱਗਦਾ ਕਿ ਕੁਲਤਾਰ ਸੰਧਵਾਂ ਬਰਾਬਰ ਸਰਕਾਰ ਚਲਾ ਰਹੇ ਨੇ, ਕਿਉਂਕਿ ਜਿਨ੍ਹਾਂ ਦੀ ਪਹੁੰਚ ਅਪਰੋਚ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਹੁੰਦੀ, ਉਹਨਾਂ ਦੀ ਪਹੁੰਚ ਅਪਰੋਚ ਕੁਲਤਾਰ ਸੰਧਵਾਂ ਜੀ ਤੱਕ ਹੋ ਜਾਂਦੀ ਹੈ। ਜਿਨ੍ਹਾਂ ਦੇ ਲਈ ਮੁੱਖ ਮੰਤਰੀ ਦੇ ਘਰ ਦੇ ਦਰਵਾਜ਼ੇ ਨਹੀਂ ਖੁੱਲ੍ਹਦੇ, ਉਹਨਾਂ ਲਈ ਕੁਲਤਾਰ ਸੰਧਵਾਂ ਦੇ ਕੋਠੀ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਆ। ਤੇ ਕਹਿੰਦੇ ਡੀਸੀ ਨੂੰ, ਐਸਐਸਪੀ ਨੂੰ, ਕਿਸੇ ਅਧਿਕਾਰੀ ਅਮਲੇ ਫਾਲੇ ਨੂੰ ਜੇ ਕੁਲਤਾਰ ਸੰਧਵਾਂ ਹੋਰਾਂ ਦਾ ਬਤੌਰ ਸਪੀਕਰ ਫੋਨ ਜਾਂਦਾ ਤਾਂ ਅਗਲਾ ਕੰਮ ਕਰ ਦਿੰਦਾ। ਕੀ ਇਸ ਗੱਲਾਂ ਤੋਂ ਡਰ ਲੱਗ ਰਿਹਾ? ਕੀ ਸੱਚਮੁੱਚ ਕੁਲਤਾਰ ਸੰਧਵਾਂ ਹੋਰੀ ਸਰਕਾਰ ਲਈ ਖਤਰਾ ਬਣ ਗਏ ਨੇ, ਜਾਂ ਆਪ ਸਰਕਾਰ ਬਣ ਗਏ ਨੇ, ਜਾਂ ਦੋ ਸਰਕਾਰਾਂ ਡਰਨ ਲੱਗੀਆਂ, ਜਾਂ ਤਿੰਨੇ ਸਰਕਾਰਾਂ 'ਚ ਰੱਸਾ ਕੱਸੀ ਹੈ? ਚੱਲ ਬਹੁਤ ਕੁਛ ਰਿਹਾ ਤੇ ਚੱਲ ਬਹੁਤ ਕੁਛ ਦੇ ਵਿੱਚ ਪੰਜਾਬ ਸਰਕਾਰ 'ਚ ਕੁਝ ਵੀ ਠੀਕ ਨਹੀਂ ਚੱਲ ਰਿਹਾ। ਇੱਕ ਗੁਪਤ ਜੰਗ ਪੰਜਾਬ ਸਰਕਾਰ ਤੇ ਸਪੀਕਰ ਵਿਚਾਲੇ ਸ਼ੁਰੂ ਹੋ ਗਈ ਹੈ।